ਹਾਂਜੀ।
ਸੱਟਾਂ ਭਾਜੀ ਇਹਨੇ ਇਦਾਂ ਲਾਈਆਂ ਵਾ, ਬੱਚਾ ਅ, ਉਹਦੇ ਸਾਹਮਣੇ ਕੁਛ ਨਹੀਂ, ਸ਼ਰਾਬ ਪੀਤੀ ਹੋਈ ਸੀਗੀ। ਸ਼ਰਾਬ ਪੀਤੀ ਚ ਇਹਨੇ ਕੁੜੀ ਦੇ ਵਾਲ ਮਤਲਬ ਜੜ੍ਹਾਂ ਚੋਂ ਹੀ ਕੱਢ ਦਿੱਤੇ ਵਾਲ। ਔਰ ਆਹ ਜਿਹੜੀ ਸੋਜ ਵਾ, ਹੱਥ ਨਹੀਂ ਲੱਗਦਾ ਕੁੜੀ ਦੇ, ਹੱਥ ਲਾਓ ਨਾ ਦਰਦ ਹੁੰਦੀ ਇਹਦੇ। ਇਹ ਇਹ ਵਾਲਾਂ ਦੇ ਵਿੱਚ ਸੋਜ ਦੱਬੀ ਪਈ ਆ, ਤੁਸੀਂ ਵਾਲ ਕੱਟ ਕੇ ਦੇਖ ਸਕਦੇ ਹੋ। ਇਹ ਇੰਨੀ ਪ੍ਰੋਬਲਮ ਆ ਨਾ, ਸ਼ਰਾਬ ਪੀ ਕੇ ਕੁੜੀ ਦਾ ਗਲ ਘੁੱਟਿਆ ਗਿਆ।
ਇਸ ਤੋਂ ਇਲਾਵਾ ਕਿਸੇ ਸਰੀਰ ਦੇ ਹੋਰ ਹਿੱਸੇ ਤੇ ਵੀ ਨਿਸ਼ਾਨ ਆ ਕੁੱਟਮਾਰ ਦੇ?
ਨਹੀਂ, ਇਹਦੇ ਇਹਦੀ ਭੈਣ ਨੇ ਗਲਾਸ ਮਾਰੇ, ਪਰ ਉਦਾਂ ਗੁੱਝੀਆਂ ਸੱਟਾਂ ਲੱਗੀਆਂ ਵੀ ਖੂਨ ਨਹੀਂ ਨਿਕਲਿਆ।
ਠੀਕ ਹੈ।
ਪਾਪਾ ਦੇ ਬਲੱਡ ਨਿਕਲਿਆ ਵਾ। ਪਾਪਾ ਇਹਨਾਂ ਦੇ ਅ, ਮਤਲਬ ਕਿ ਸੱਟ।
ਬਾਬੇ ਦਾ ਨਾਮ ਕੀ?
ਹਾਂਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਜੀ।
ਕੀ ਅੱਜ ਜਿਹੜਾ ਤੁਹਾਨੂੰ ਹਸਪਤਾਲ ਆਉਣਾ ਪਿਆ, ਕੀ ਮੁੱਦਾ ਹੈਗਾ?
ਇਹ ਬਾਬਾ ਸਾਡਾ ਭਰਾ ਹੈਗਾ ਵਾ, ਉਹ ਕੁੱਟਮਾਰ ਉਹਨੇ ਬੱਚੀ ਦੇ ਨਾਲ ਕੀਤੀ ਉਹਦੇ ਘਰ ਦੀ ਨੇ।
ਕੀ ਨਾਮ ਬਾਬੇ ਦਾ?
ਬਾਬੇ ਦਾ ਨਾਮ ਸੋਨੂ ਬਾਬਾ।
ਕਿੱਥੇ ਰਹਿ ਰਿਹਾ ਵਾ?
ਉਹ ਡੀਸੀ ਦੀ ਕੋਠੀ ਦੇ ਦਰਬਾਰ ਦੇ ਅੰਦਰ ਕ- ਉੱਥੇ ਸੇਵਾ ਕਰਦਾ ਵਾ।
ਡੀਸੀ ਦੀ ਕੋਠੀ ਦੇ ਅੰਦਰ?
ਹਾਂਜੀ।
ਤੇ ਰਹਿੰਦਾ ਕਿੱਥੇ ਆ?
ਤੇ ਸੁੰਦਰ ਨਗਰ ਰਹਿੰਦਾ ਜੀ।
ਠੀਕ ਹੈ ਜੀ। ਕੀ ਗੱਲ ਹੋਈ ਹੁਣ ਦੱਸੋ।
ਉਹਨਾਂ ਦੀ ਵਾਈਫ ਜਿਹੜੀ ਆ, ਅਹ, ਉਹਨਾਂ ਦੇ ਰੱਖੀ ਹੋਈ ਆ, ਇੱਕ ਜਨਾਨੀ ਰੱਖੀ ਹੋਈ ਆ।
ਹਾਂਜੀ।
ਉਹ ਨਜਾਇਜ਼, ਉਹਨੇ ਮੇਰੀ ਬੱਚੀ ਨਾਲ ਕੁੱਟਮਾਰ ਕੀਤੀ ਆ ਜੀ। ਜਦੋਂ ਉਹਨੂੰ ਪੁੱਛਿਆ ਤਾਂ ਉਹਨੇ ਮੇਰੇ ਇੱਥੇ ਮੱਥੇ ਦੇ ਉੱਤੇ ਬੈਸਬਾਲ ਮਾਰਿਆ ਜੀ।
ਇਹ ਕਿੱਦਣ ਦੀ ਗੱਲ ਆ?
ਇਹ ਤੇਰਾਂ ਤਰੀਕ ਦੀ ਰਾਤ ਨੂੰ ਮੇਲਾ ਸੀਗਾ ਉਹਨਾਂ ਦੇ ਤੇਰਾਂ ਤਰੀਕ ਨੂੰ।
ਅੱਛਾ ਜੀ।
ਤੇ ਰਾਤ ਨੂੰ ਹੋਈ ਜੀ ਇਹ ਗੱਲ।
ਤੇਰਾਂ ਦਸੰਬਰ?
ਹਾਂਜੀ।
ਠੀਕ ਹੈ ਜੀ। ਕੀ ਗੱਲ ਹੋਈ, ਕੁੱਟਮਾਰ ਕੀਤੀ ਤੁਹਾਡੀ ਬੇਟੀ ਨਾਲ?
ਉਹ ਆਪਣੀ ਬੱਚੀ ਉੱਥੇ ਘਰ ਦੀ ਨੂੰ ਇੱਕ ਇੱਕ ਦੋ ਘਰ ਵਾਲੀਆਂ ਉਹਦੀ, ਇੱਕ ਦੇ ਉੱਤੇ ਦਬਾਅ ਪਾਉਂਦੇ ਹੈਗਾ ਜੀ।
ਅੱਛਾ ਜੀ।
ਮੈਂ ਉਹਨੂੰ ਪੁੱਛਿਆ ਵੀ ਇਹ ਕਿਉਂ ਰੋਂਦੀ ਆ, ਉਹਨੂੰ ਕਿਉਂ ਕੀ- ਕੀ ਕਹਿੰਦੇ ਤੁਸੀਂ? ਤੇ ਉਹ ਦੂਸਰੀ ਘਰ ਵਾਲੀ ਜਿਹੜੀ ਹੁਣ ਲਿਆਂਦੀ ਪਈ ਆ ਨੇ, ਨਜਾਇਜ਼ ਰੱਖੀ ਪਈ ਆ, ਉਹਨੇ ਉਹ ਗੱਲ ਬਸ ਇੰਨੀ ਮਾੜੀ ਜਿਹੀ ਕੀਤੀ ਉਹਦੇ ਨਾਲ ਵੀ ਇਹਨੂੰ ਕਿਉਂ ਪਹਿਲੀ ਨੂੰ ਕਿਉਂ ਕੀ ਕਹਿੰਦੇ, ਉਹ ਰੋਣ ਕਾਹਤੋਂ ਦੇਖੀ ਆ।
ਹੂੰ।
ਉਹਨੇ ਚੱਕ ਕੇ ਤੇ ਨਾਲ ਦੀ ਨੇ ਮੇਰੇ ਬੈਸਬਾਲ ਮੱਥੇ ਮਾਰਿਆ। ਮੇਰੀ ਬੱਚੀ ਕੋ ਦੇਖਿਆ ਨਹੀਂ ਗਿਆ। ਬੱਚੀ ਮੇਰੀ ਉਹਨਾਂ ਦੇ ਖਿਲਾਫ ਬੋਲੀ ਆ ਤੇ ਉਹਨਾਂ ਨੇ ਉਹਨੂੰ ਕੁੱਟ ਕੁੱਟਮਾਰ ਕੀਤੀ।
ਬੱਚੀ ਤੁਹਾਡੀ ਕਿੰਨੀ ਉਮਰ ਆ, ਬਾਲਗ ਆ ਕਿ ਨਾਬਾਲਗ ਆ?
ਨਾਬਾਲਗ।
ਨਾਬਾਲਗ।
ਬੱਚੀ ਸਾਡੀ ਸੋਲ੍ਹਵਾਂ ਸਾਲ, ਸਤਾਰ੍ਹਵੇਂ ਚ ਲੱਗੀ ਆ।
ਕਿੰਨੀ ਉਮਰ ਆ? ਠੀਕ ਹੈ ਜੀ।
ਸਤਾਰ੍ਹਵੇਂ ਚ ਲੱਗੀ ਆ ਔਰ ਆਪਣੀ ਵਾਈਫ ਨੂੰ ਉਹਨਾਂ ਨੇ ਦਬਾ ਕੇ ਰੱਖਿਆ ਹੋਇਆ ਵਾ।
ਹੋਰ ਬਾਬੇ ਤੋਂ ਇਲਾਵਾ ਹੋਰ ਕਿੰਨੇ ਕੁੱਟੇ ਤੁਹਾਡੀ ਬੱਚੀ ਨੇ?
ਰੋਂਦੀ ਸੀਗੀ।
ਇੱਕ ਉਹਦੀ ਸਿਸਟਰ ਸੀਗੀ ਛੋਟੀ ਜੀ।
ਤੇ ਜਿਹੜੀ ਉਹਨਾਂ ਦੀ ਅਹ, ਮਤਲਬ ਜਨਾਨੀ ਨਜਾਇਜ਼ ਸੰਬੰਧ ਚ ਰੱਖੀ ਆ ਨਾ, ਉਹਨਾਂ ਨੇ ਉਹਨਾਂ ਦੀ ਭੈਣ ਵੀ ਆਈ ਸੀ ਔਰ ਬ- ਹਾਂਜੀ, ਦੋਨਾਂ ਨੇ ਫੜ ਕੇ ਕੁੜੀ ਨੂੰ ਬਹੁਤ ਬੁਰੇ ਤਰੀਕੇ ਨਾਲ ਵਾਲਾਂ ਤੋਂ
ਹਾਂਜੀ। ਉਹਨੇ
ਇੱਕ ਇੱਕ ਨਾਲ ਮੁੰਡਾ ਸੀਗਾ ਹੋਰ ਜੀ ਉਹਨਾਂ
ਧੂ ਕੇ ਮਾਰਿਆ।
ਇਹ ਜਿਹੜੀ
ਦੇ।
ਠੀਕ ਹੈ।
ਕੋਠੀ ਦੀ ਦੱਸਦੇ ਡੀਸੀ ਸਾਹਿਬ ਦੇ ਅੰਦਰ ਦਰਬਾਰ ਹੈਗਾ, ਡੀਸੀ ਸਾਹਿਬ ਦੇ ਇੱਕ ਜ਼ਿਲ੍ਹੇ ਦੇ ਪੂਰੇ ਮਾਲਕ ਹੁੰਦੇ ਆ, ਕਿ ਡੀਸੀ ਸਾਹਿਬ ਤੱਕ ਤੁਸੀਂ ਕੋਈ ਅਪਰੋਚ ਨਹੀਂ ਕੀਤੀ?
ਮੈਂ ਨਾ ਸਹੀ ਗੱਲ ਦੱਸਾਂ, ਪਹਿਲਾਂ ਵੀ ਮੇਰੇ ਨਾਲ ਮਾਰ ਕਟਾਈਆਂ ਬਹੁਤ ਹੁੰਦੀਆਂ ਰਹੀਆਂ। ਇਹੀ ਬਾਬਾ ਸੋਨੂ ਬਾਬਾ ਹੀ ਮੈਨੂੰ ਮਾਰ ਕਟਾਈਆਂ ਬਹੁਤ ਕਰਦਾ ਰਿਹਾ ਸੀਗਾ, ਵਾਲਾਂ ਤੋਂ ਧੂ ਧੂ ਮੈਨੂੰ ਕੁੱਟਣਾ ਮਾਰਨਾ। ਮੇਰਾ ਚਲੋ ਹੁਣ ਚਾਰ ਸਾਲ ਹੋ ਗਏ, ਮੇਰਾ ਡਿਵੋਰਸ ਹੋ ਗਿਆ ਸੀ, ਬੱਚੇ ਆਪਣੇ ਪਾਪਾ ਕੋਲ ਰਹਿੰਦੇ ਸੀ। ਇਹਨਾਂ ਨੂੰ ਬੁਲਾਇਆ ਸੀਗਾ ਕਿ ਮੇਲੇ ਤੇ ਆਇਓ ਔਰ ਬੱਚੇ ਆਪਣੇ ਪਾਪਾ ਨਾਲ ਗਏ ਉੱਥੇ ਮੇਲੇ ਤੇ ਮੱਥਾ ਟੇਕਣ। ਆਪੇ ਹੀ ਘਰੇ ਬੁਲਾਇਆ ਵਾ। ਪਹਿਲਾਂ ਉੱਥੋਂ ਉਗਰਾਹੀਆਂ ਇਕੱਠੀਆਂ ਕਰਦਾ ਵਾ, ਫਿਰ ਉੱਥੇ ਘਰੇ ਮੇਲਾ ਕਰਦਾ ਵਾ ਔਰ ਸਾਰੀਆਂ ਸੰਗਤਾਂ ਨੂੰ ਸ਼ਰਾਬਾਂ ਪਿਲਾ ਕੇ ਆਪਣੀ ਜਨਾਨੀ ਨੂੰ ਨਾਲ ਬਿਠਾ ਕੇ ਸ਼ਰਾਬਾਂ ਪਿਲਾਉਂਦਾ ਵਾ। ਔਰ ਉਹ ਜਨਾਨੀ ਸ਼ਰਾਬ ਪੀ ਕੇ, ਜਦੋਂ ਸ਼ਰਾਬ ਪੀ ਲੈਂਦੀ ਆ ਨਾ, ਉਹ ਇੰਨੀ ਕੁ ਗਲਤ ਤਰੀਕੇ ਨਾਲ ਸਾਰਿਆਂ ਨਾਲ ਬਿਹੇਵ ਕਰਦੀ, ਉਹ ਦੇਖਦੀ ਨਹੀਂ ਵੀ ਕੋਈ ਬੰਦਾ ਵਾ, ਕੋਈ ਵੱਡਾ ਵਾ, ਛੋਟਾ ਵਾ। ਔਰ ਇੰਨੇ ਬੁਰੇ ਤਰੀਕੇ ਨਾਲ ਮਤਲਬ ਮੇਰੀ ਬੱਚੀ ਨੂੰ ਮਾਰਿਆ ਵਾ ਨਾ, ਮਤਲਬ ਵਾਲਾਂ ਤੋਂ ਧੂ ਧੂ ਕੇ।
ਗਲ ਘੁੱਟਿਆ, ਕੁੜੀ ਬੇਹੋਸ਼ ਹੋ ਗਈ ਮੇਰੀ।
ਤੇ ਹੁਣ ਇਦਾਂ ਦੇ ਢੋਂਗੀ ਬਾਬਿਆਂ ਤੋਂ ਪ੍ਰਸ਼ਾਸਨ ਦੇ ਕੋਲੋਂ, ਸਰਕਾਰਾਂ ਦੇ ਕੋਲੋਂ ਕੀ ਤੁਸੀਂ ਮੰਗ ਕਰਦੇ ਆ?
ਮੇਰੀ ਭਾਜੀ ਇਹੀ ਮੰਗ ਆ, ਮੇਰੀ ਬੱਚੀ ਨੂੰ ਇਨਸਾਫ ਚਾਹੀਦਾ। ਨਾਬਾਲਿਗ ਬੱਚਾ ਵਾ, ਦੇਖੋ ਅੱਜ ਉਹਨੇ ਗਲ ਘੁੱਟਿਆ ਉਹਦੇ, ਸ਼ਰਾਬ ਪੀ ਕੇ ਉਹਨੂੰ ਬਾਲ ਪੁੱਟ ਸਕਦੀ, ਉਹ ਮਾਰ ਵੀ ਸਕਦੀ ਸੀ, ਉਹ ਬੱਚਾ ਮਰ ਸਕਦਾ ਸੀਗਾ।
ਇਹ ਕਿਹੜੇ ਕਿਹੜੇ ਦੋਸ਼ੀ ਤੁਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨੇ ਨਾਲ ਲਓ?
ਅਸੀਂ ਦੋਸ਼ੀ ਸੁਰਜਨ ਸਿੰਘ, ਜਿਹਨੇ ਉਹਨੂੰ ਨਜਾਇਜ਼ ਸੰਬੰਧ 'ਚ ਆਪਣੇ ਘਰੇ ਰੱਖਿਆ, ਠੀਕ ਹੈ ਜੀ। ਔਰ ਉਹ ਜਨਾਨੀ ਇੰਨੀ ਕਾਤਲਾਨਾ ਹਮਲਾ ਕਰਦੀ ਹੈ।
ਇਹ ਬਾਬੇ ਨਾਲ ਸੁਰਜਨ ਸਿੰਘ ਆ?
ਹਾਂਜੀ, ਸੁਰਜਨ ਸਿੰਘ।
ਹਾਂ ਜੀ, ਬਾਬੇ ਦਾ ਨਾਮ ਸੁਰਜਨ।
ਔਰ ਜਨਾਨੀ ਇੰਨੀ ਕਾਤਲਾਨਾ ਹਮਲਾ ਕਰਦੀ ਹੈ ਨਾ ਕਿ ਮੇਰੇ ਸਹੁਰਾ ਸਾਹਿਬ ਤੇ, ਇਸ ਤੋਂ ਬਾਅਦ ਜੀ ਦੇਖੋ ਇਦਾਂ ਵਾ ਕਿ ਮੇਰੇ ਸਹੁਰੇ ਸਾਹਿਬ ਦੇ ਵੀ ਉਹਨੇ ਨੱਕ ਤੇ ਮੁੱਕੇ ਮਾਰੇ ਸੀ, ਅੱਜ ਤੋਂ ਇੱਕ ਸਾਲ ਪਹਿਲਾਂ ਦੀ ਗੱਲ ਆ।
ਠੀਕ ਹੈ ਜੀ। ਇਸ ਤੋਂ ਇਲਾਵਾ ਨੈਕਸਟ ਦੱਸੋ।
ਔਰ ਉਸ ਟਾਈਮ ਸੋਨੂ ਬਾਬੇ ਨੇ ਇੱਕ ਢੋਂਗ ਕੀਤਾ ਸੀ, ਝੂਠੀ ਦਵਾਈ, ਮੇਰੇ ਕੋਲੋਂ ਹੀ ਹੈਲਪ ਮੰਗਦਾ ਸੀ, ਮੇਰੇ ਭਾਬੀ ਮੈਨੂੰ ਬਚਾ ਲਓ, ਮਤਲਬ ਮੇਰੇ ਵੱਲ ਦਾ ਹੱਕ 'ਚ ਬੋਲ ਦੋ ਵੀ ਮੈਨੂੰ ਇਹ ਇਹਨਾਂ ਨੇ ਫਸਾ ਦੇਣਾ ਜਾਂ ਕਿੱਦਾਂ।
ਠੀਕ ਹੈ ਜੀ।
ਮੈਂ ਕਿਹਾ ਦੇਖ ਤੂੰ ਗਲਤ ਕੰਮ ਕਰਦਾ, ਠੀਕ ਆ, ਫਿਰ ਵੀ ਅਸੀਂ ਉਹਦਾ ਸਾਥ ਦਿੱਤਾ, ਸਾਡੀ ਗਲਤੀ ਸੀ ਵੀ ਨਹੀਂ ਜੀ ਕੋਈ ਨਹੀਂ, ਬਾਬੇ ਨੇ ਇਦਾਂ ਦਾ ਕੁਛ ਨਹੀਂ ਆ, ਕਿਉਂਕਿ ਮੇਰੇ ਨਾਲ ਹੀ ਉਹਨੇ ਜ਼ੁਲਮ ਬਹੁਤ ਕੀਤੇ ਸੀਗੇ। ਦੇਖੋ ਉਸ ਬਾਬੇ ਕੋਲ ਨਾ ਬਚੋ। ਮੈਂ
ਕੀ ਨਾਂ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਸੋਨੀਆ ਜੀ।
ਠੀਕ ਹੈ ਜੀ। ਅੱਜ ਤੁਸੀਂ ਸਿਵਲ ਹਸਪੀਟਲ ਕਪੂਰਥਲਾ ਆਏ ਹੋ, ਕੀ ਕਾਰਨ ਹੈ?
ਕਾਰਨ ਇਹ ਹੈਗਾ ਜੀ, ਮੇਰੀ ਬੱਚੀ ਹੈ ਸੋਲਾਂ ਸਾਲ ਦੀ ਹੈ, ਸਤਾਰਵਾਂ ਨੂੰ ਲੱਗਾ ਵਾ।
ਠੀਕ ਹੈ ਜੀ।
ਦੇਖੋ ਛੋਟਾ ਨਾਬਾਲਿਗ ਬੱਚਾ ਵਾ, ਉਹਦੇ ਨਾਲ ਬਹੁਤ ਜ਼ਿਆਦਾ ਮਾਰ ਕਟਾਈ ਹੋਈ ਆ।
ਹਾਂ, ਠੀਕ ਹੈ ਜੀ। ਕਿੰਨੇ ਕੀਤੀ ਜੀ?
ਮਾਰ ਕਟਾਈ ਕੀਤੀ ਜੀ ਸੁਰਜਨ ਸਿੰਘ ਬਾਬਾ ਜੀ ਨੇ, ਉਹਨੇ ਨਜਾਇਜ਼ ਜਨਾਨੀ ਇੱਕ ਰੱਖੀ ਆ, ਠੀਕ ਆ ਜੀ।
ਹੂੰ।
ਆਪਣੀ ਪਹਿਲੀ ਜਨਾਨੀ ਹੋਣ ਦੇ ਬਾਵਜੂਦ ਉਹਨੇ ਇੱਕ ਨਜਾਇਜ਼ ਜਨਾਨੀ ਰੱਖੀ ਜੋ ਸ਼ਰਾਬ ਪੀ ਕੇ ਬਹੁਤ ਅਤਿਆਚਾਰ ਕਰਦੀ ਆ।
ਤੇ ਤੁਹਾਡਾ ਉਸ ਅਹ, ਜਿਹੜਾ ਸੁਰਜਨ ਸਿੰਘ ਨਾਲ ਕੀ ਰਿਲੇਸ਼ਨ ਆ?
ਮੇਰਾ ਦੇਖੋ ਜੀ, ਮੇਰਾ ਦਿਓਰ ਲੱਗਦਾ ਵਾ ਸੁਰਜਨ ਸਿੰਘ ਬਾਬਾ ਵਾ, ਮੇਰੇ ਨਾਲ ਵੀ ਬੜੇ ਅਤਿਆਚਾਰ ਕੀਤੇ ਆ, ਬਟ ਇਸ ਟਾਈਮ ਮੇਰੀਆਂ ਬੱਚੀਆਂ ਨਾਲ ਹੋਣ ਲੱਗ ਗਿਆ ਵਾ, ਮੈਨੂੰ ਇਨਸਾਫ ਚਾਹੀਦਾ ਵਾ।
ਅੱਛਾ ਜੀ। ਹੂੰ।
ਇਹ ਸੁਰਜਨ ਸਿੰਘ ਮੇਰੇ ਹਸਬੰਡ ਨੂੰ ਬੁਲਾਇਆ ਸੀ ਉਹਨਾਂ ਨੇ ਬਾਬਾ ਜੀ ਦੇ ਮੇਲੇ ਤੇ, ਮੇਲਾ ਸੀਗਾ ਤੇਰਾਂ ਤਰੀਕ ਦਾ, ਤੇਰਾਂ ਦਸੰਬਰ ਦਾ।
ਤੁਹਾਡੀ ਬੱਚੀ ਉੱਥੇ ਕਿੱਦਾਂ ਪਹੁੰਚ ਗਈ? ਅੱਛਾ ਜੀ। ਮੇਲਾ ਕਿੱਦਾਂ ਸੀ? ਠੀਕ ਹੈ ਜੀ, ਤੇਰਾਂ ਦਸੰਬਰ। ਠੀਕ ਹੈ ਜੀ।
ਤੇ ਇਹ ਉੱਥੇ ਗਏ ਆ, ਉਹਨਾਂ ਦੀ ਘਰ ਵਾਲੀ ਸ਼ਾਇਦ ਰੋਂਦੀ ਪਈ ਸੀ, ਕੁਛ ਗੱਲ ਕਹਿਣਾ ਚਾਹੁੰਦੀ ਸੀਗੀ, ਦਬਾਅ 'ਚ ਰੱਖੀ ਆ।
ਹੂੰ
ਇਹਨਾਂ ਦੇ ਪਾਪਾ ਨੇ ਬੋਲਿਆ ਕਿ ਤੁਸੀਂ ਉਹਦੀ ਵੀ ਗੱਲ ਸੁਣ ਲਓ ਵੀ ਉਹਦਾ ਕੀ ਕਸੂਰ ਆ। ਇੰਨੇ ਤੋਂ ਉਹ ਜਨਾਨੀ ਨੇ ਸ਼ਰਾਬ ਪੀਤੀ ਸੀ, ਉਹਨੂੰ ਦੁੱਖ ਇਹ ਲੱਗਦਾ ਵੀ ਇਹ ਉਹਦੀ ਜਨਾਨੀ ਦੇ ਹੱਕ 'ਚ ਕਿਉਂ ਬੋਲਣਾ ਚਾਹੁੰਦੇ ਆ, ਇਸ ਕਰਕੇ ਉਹਨੇ ਚੱਕਿਆ ਬੈਟ ਤੇ ਇਹਨਾਂ ਦੇ ਮਾਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਹੂੰ।
ਬੱਚੇ ਨੂੰ ਦੁੱਖ ਲੱਗਾ ਕਿ ਮੇਰੇ ਪਿਓ ਦੇ ਕਿਉਂ ਮਾਰਦੀ ਆ, ਤੇ ਉਹਨੇ ਮੇਰੀ ਬੱਚੀ ਨੂੰ ਫੜ ਲਿਆ ਵਾਲਾਂ ਤੋਂ ਧੂ ਧੂ ਕੇ ਉਹਨੇ, ਉਹਦੀ ਭੈਣ ਨੇ, ਭੈਣ ਦਾ ਨਾਮ ਤਾਨੀਆ ਨਾ, ਜਿਹਨੇ ਗਲਾਸ ਮਾਰੇ ਮੇਰੀ ਬੱਚੀ ਦੇ ਸਿਰ 'ਚ।
ਹਾਂ।
ਠੀਕ ਹੈ ਜੀ।
ਹੁਣ ਤੁਹਾਡੀ ਬੱਚੀ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਵਾ?
ਸੱਟਾਂ ਦੇਖੋ ਜੀ ਏਦਾਂ ਨਾਲ ਗੁੱਝੀਆਂ ਸੱਟਾਂ ਬਹੁਤ ਆ, ਸਿਰ ਦੇ ਸੋਜ ਪਈ ਹੋਈ ਆ, ਵਾਲ ਉਹਦੇ ਸਾਰੇ ਜੜ੍ਹਾਂ ਤੋਂ ਖਿੱਚ ਦਿੱਤੇ ਆ, ਔਰ ਗਲ ਘੁੱਟਿਆ ਗਿਆ, ਸ਼ਰਾਬ ਤੋਂ ਅੰਨੀ ਹੋਈ ਪਈ ਸੀ।
ਹੂੰ। ਓਕੇ।
ਠੀਕ ਹੈ ਜੀ।
ਇਹ ਜਗ੍ਹਾ ਕਿੱਥੇ ਹੈਗੀ ਹੈ?
ਔਰ ਇਹ ਡੀਸੀ ਸਾਹਿਬ ਦੇ ਅੰਦਰ, ਡੀਸੀ ਸਾਹਿਬ ਦੀ ਕੋਠੀ ਆ।
ਡੀਸੀ ਸਾਹਿਬ ਦੇ ਜ਼ਿਲ੍ਹੇ ਦੇ ਮਾਲਕ ਡੀਸੀ ਸਾਹਿਬ ਤੱਕ ਜਾਂ ਕਿਸੇ ਤੱਕ ਕੋਈ ਅਪਰੋਚ ਨਹੀਂ ਕੀਤੀ?
ਨਹੀਂ ਜੀ, ਕੋਈ ਨਹੀਂ ਕੀਤੀ ਹੈਗੀ।
ਇਹ ਜਿਹੜੀ ਕੁੱਟਮਾਰ ਕਿੱਥੇ ਹੋਈ ਆ?
ਕੁੱਟਮਾਰ ਸੁੰਦਰ ਨਗਰ ਦੇ ਵਿੱਚ ਹੋਈ ਆ, ਜਿੱਥੇ ਰਿਹਾਇਸ਼ ਆ ਬਾਬੇ ਦੀ।
ਜਿੱਥੇ ਰਿਹਾਇਸ਼ ਆ ਉੱਥੇ? ਠੀਕ ਹੈ ਜੀ।
ਤੇ ਇਹਨਾਂ ਨੇ ਕੀ ਕੀਤਾ ਵਾ ਕਿ ਇਹ ਇਹਨਾਂ ਨੇ ਮੇਰੀ ਤਿੰਨ ਜਾਣਿਆਂ ਨੇ ਮੇਰੀ ਕੁੜੀ ਨੂੰ ਫੜ ਕੇ ਕੁੱਟਿਆ ਵਾ, ਤੇ ਸੁਰਜਨ ਸਿੰਘ ਬਾਬੇ ਨੇ, ਬਾਬੇ ਦਾ ਨਾਂ ਸੁਰਜਨ ਸਿੰਘ ਆ, ਤੇ ਉਹਦੀ ਘਰ ਵਾਲੀ ਜਿਹੜੀ ਉਹਨੇ ਨਜਾਇਜ਼ ਰੱਖੀ ਆ ਉਹਨੇ, ਉਹਦੀ ਭੈਣ ਤਾਨੀਆ ਨੇ, ਤੇ ਜਿਹੜਾ ਮੁੰਡਾ ਸੰਗਤ ਦੇ ਵਿੱਚ ਉਹਨੂੰ ਵੀ ਸ਼ਰਾਬ ਪਿਲਾਈ ਹੋਈ ਸੀ।
ਬਾਬੇ ਦਾ ਪੂਰਾ ਨਾਂ ਕੀ ਆ? ਠੀਕ ਹੈ ਜੀ। ਹਾਂ। ਟੋਟਲ ਕਿੰਨੇ ਜਾਣੇ ਜਿਹੜਾ ਨੇ ਕੁੱਟਿਆ ਤੁਹਾਡੀ ਬੱਚੀ ਨੂੰ?
ਮੇਰੀ ਬੱਚੀ ਨੂੰ ਕੁੱਟਿਆ ਸੁਰਜਨ ਸਿੰਘ ਬਾਬਾ ਜੀ ਨੇ, ਤੇ ਉਹਦੀ ਜਿਹੜੀ ਨਜਾਇਜ਼ ਜਨਾਨੀ ਹਰਸਿਮਰਨ ਕੌਰ, ਹਰਸਿਮਰਨ ਕੌਰ, ਔਰ ਉਹਦੀ ਜਿਹੜੀ ਭੈਣ ਆਈ ਸੀ ਤਾਨੀਆ, ਤੇ ਇੱਕ ਸੰਗਤ 'ਚ ਮੁੰਡਾ ਸੀ ਜਿਹੜਾ ਜਿਹਨੇ, ਹਾਂ, ਟੋਟਲ ਚਾਰ ਜਾਣੇ ਸੀ ਔਰ ਸਾਹਿਲ।
ਉਹ ਕੀ ਨਾਮ ਆ? ਠੀਕ ਹੈ ਜੀ। ਯਾਨੀ ਕਿ ਕੁੱਲ ਚਾਰ ਜਾਣੇ ਸੀਗੇ? ਠੀਕ।
ਇਹਨਾਂ ਨੇ ਸਾਰਿਆਂ ਨੂੰ ਵਾਲਾਂ ਤੋਂ ਫੜ ਫੜ ਕੇ ਕੁੱਟਿਆ ਮੇਰੀ ਕੁੜੀ ਨੂੰ।
ਸਾਹਿਲ ਕੌਣ ਆ ਜੀ?
ਸਾਹਿਲ ਕੋਈ ਸੰਗਤ ਚ ਮੁੰਡਾ ਆਇਆ ਸੀ।
ਹੁਣ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ?
ਮੰਗ ਇਹੀ ਆ ਵੀ ਇਹੋ ਜਿਹੇ ਢੋਂਗੀ ਬਾਬੇ ਜਿਹੜੇ ਜਗ੍ਹਾ ਤੇ ਬਹਿ ਕੇ ਬਾਬਿਆਂ ਦੇ ਬਾਣੇ ਪਾ ਲੈਂਦੇ ਆ ਔਰ ਮਤਲਬ ਕਿ ਲੋਕਾਂ ਨੂੰ ਠੱਗਦੇ ਆ ਤੇ ਘਰ ਵਿੱਚ ਆਪਣੇ ਜੀਆਂ ਨਾਲ ਜ਼ੁਲਮ ਕਰਦੇ ਆ। ਜਿਸ ਘਰ ਦੇ ਵਿੱਚ ਆਪਣੀਆਂ ਬੱਚੀਆਂ ਦੇ ਵਾਲ ਪੁੱਟੇ ਜਾਂਦੇ ਆ, ਦੱਸੋ ਕਿਹੜਾ ਬਾਬਾ ਏਦਾਂ ਕੋਈ ਕਰਾਉਂਦਾ? ਸ਼ਰਾਬ ਪੀ ਕੇ ਕਹਿ ਦਿੰਦੇ ਸਾਡੇ ਮਾਤਾ ਆ ਗਈ ਆ ਜੀ। ਸ਼ਰਾਬ ਪੀ ਕੇ ਕਹਿੰਦੀ ਮੇਰੇ ਮਾਤਾ ਆ ਗਈ, ਕੁੜੀ ਦੇ ਇੰਨੀ ਬੁਰੀ ਤਰੀਕੇ।
ਬਾਪੂ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਮੀਤ ਹੈ।
ਤੁਹਾਡੇ ਬੇਟੇ ਜਿਹੜਾ ਬਾਬਾ ਬਸਰਜਨ ਸਿੰਘ, ਉਹਨਾਂ ਨੇ ਆਪਣੀ ਭਤੀਜੀ ਨੂੰ ਕੁੱਟਿਆ ਵਾ ਤੇ ਦਾਖਲ ਆ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਸੱਚਾਈ ਹੈ?
ਹਾਂਜੀ। ਹਾਂਜੀ। ਸੱਚਾਈ ਹੈ, ਇਹ ਜਿਹੜੀ ਜਨਾਨੀ ਹੈ ਨਾ, ਇਹ ਬਹੁਤ ਭੱਜ ਕੇ ਬੰਦੇ ਤੇ ਗਲ ਪੈ ਜਾਂਦੀ ਆ।
ਹੂੰ। ਕੌਣ ਜਨਾਨੀ, ਕਿਹੜੀ ਜਨਾਨੀ?
ਹਾਂ, ਇਹ ਮਿੱਠੂ ਜਨਾਨੀ ਹੈ।
ਇਹ ਕਿਹਦੀ ਆ?
ਇਹਨੇ ਇਹਨੇ ਇਹ ਵਾਰਾ ਲੈ ਲਿਆ ਕੇ ਲਿਆ ਕੇ ਰੱਖੀ ਆ।
ਬਾਬੇ ਸੋਨੂ ਦੀ ਆ। ਅੱਛਾ, ਕਿੰਨੇ ਰੱਖੀ ਆ?
ਹਾਂਜੀ। ਬਾਬਾ ਜੀ ਨੇ ਰੱਖੀ ਹੈ।
ਬਾਬਾ ਨੇ ਰੱਖੀ ਆ। ਤੇ ਜਿਹੜੀ ਕੁੜੀ ਨਾਬਾਲਗ ਤੁਹਾਡੀ ਪੋਤੀ ਕੁੱਟੀ ਆ, ਤੁਹਾਡੇ ਵੱਡੇ ਮੁੰਡੇ ਦੀ ਕੁੜੀ ਜਿਹੜੀ, ਉਹ ਕਿੰਨੇ ਕੁੱਟਿਆ ਉਹਨੂੰ?
ਹਾਂਜੀ। ਹਾਂਜੀ। ਉਹਨੇ ਮਿੱਠੂ ਨੇ ਕੁੱਟਿਆ। ਉਹ ਭੱਜ ਕੇ ਬ- ਬੰਦੇ ਤੇ ਗ- ਗਲ ਪੈ ਜਾਂਦੀ, ਨਿਆਣੇ ਨੂੰ ਗਲ ਪੈ ਜਾਂਦੀ।
ਅੱਛਾ, ਕੀ ਕਾਰਨ ਆ ਜਿਹੜਾ ਉਹ ਨਾ ਕੁੱਟਮਾਰ ਕਰਦੀ ਆ ਪਰਿਵਾਰ ਦੇ ਬੱਚਿਆਂ ਨਾਲ?
ਇਵੇਂ ਹੀ ਬਸ ਲੜਾਈ ਫਸਾਦ ਦੇ ਇਹਦੇ ਕਰਕੇ ਬਹਿ ਜਾਂਦੀ ਆ, ਭੱਜ ਕੇ ਅਗਲੇ ਗਲ ਪੈ ਜਾਂਦੀ ਆ।
ਹੂੰ ਹੂੰ ਤੁਹਾਡੇ ਨਾਲ ਵੀ ਕੋਈ ਪਿੱਛੇ ਜੇ ਲੜਾਈ ਝਗੜਾ ਕੀਤਾ ਸੀ?
ਹਾਂਜੀ ਹਾਂਜੀ, ਮੇਰੇ ਤੇ ਗਲ ਪੈ ਗਈ ਆ।
ਅੱਛਾ, ਤੁਹਾਨੂੰ ਵੀ?
ਉਹਦੇ ਉਹਦੇ ਸੂਰੇ ਸੂਰੇ ਮੁੱਕੇ ਹੋਏ ਆ ਅਸੀਂ।
ਹੂੰ ਹੂੰ ਹੂੰ। ਇਹ ਕਦੋਂ ਦੀ ਗੱਲ ਆ?
ਇਹ ਸਾਲ ਕੀ ਹੋ ਗਿਆ ਜੀ।
ਅੱਛਾ ਅੱਛਾ, ਹੁਣ ਤੁਹਾਡੀ ਕੀ ਮੰਗ ਆ?
ਸ਼ਰਾਬ ਪੀ ਕੇ ਪੈਂਦੀ ਹੱਥੀ ਜਦੋਂ ਪੈਂਦੀ
ਹਾਂਜੀ।
ਸ਼ਰਾਬ ਪੀਣ ਦੀ ਕੋਈ ਗੱਲ ਆ ਸਾਹਮਣੇ? ਕੋਈ ਸ਼ਰਾਬ
ਹਾਂ, ਅ- ਅ- ਸ਼ਰਾਬ ਪੀਂਦੀ ਸਾਡੇ ਸਾਹਮਣੇ, ਸਿਗਰਟਾਂ ਬੀੜੀਆਂ ਪੀਂਦੀ ਆ।
ਕੌਣ ਪੀਂਦਾ?
ਇਹੋ ਮਿ- ਮਿੱਠੂ ਪੀਂਦੀ ਆ।
ਜਨਾਨੀ ਜਿਹੜੀ।
ਹਾਂਜੀ ਹਾਂਜੀ।
ਅੱਛਾ, ਸ਼ਰਾਬ ਪੀ ਕੇ ਫਿਰ ਗੱਲ ਗਾਲਾਂ ਕੱਢਦੀਆਂ, ਲੜਦੀ ਹੈ।
ਹਾਂਜੀ।
ਹੁਣ ਤੁਹਾਡੀ
ਤੁਹਾਡੇ ਤੇ ਹੱਥ ਚੱਕਿਆ ਕਦੇ?
ਹਾਂ, ਹੱਥ ਹੱਥ 'ਚ ਪਿਆ ਸੀ, ਉਧਰ ਹੱਥੋਂ ਪਾਈ ਹੋਏ ਆ।
ਤੇ ਫਿਰ ਜਗ੍ਹਾ ਤੇ ਬਹਿਣ ਦਾ ਕੀ ਫਾਇਦਾ?
ਹਾਂ।
ਭਲਵਾਨ ਨੇ ਕਈ ਵਾਰੀ ਕੁੱਟ
ਤੁਸੀਂ ਕੋਈ ਵੱਡੇ ਪੁਲਿਸ ਅਫਸਰ ਨੂੰ, ਡੀਸੀ ਸਾਹਿਬ ਨਾਲ ਗੱਲ ਨਹੀਂ ਕੀਤੀ ਕਦੀ?
ਨਹੀਂ ਜੀ।
ਹੁਣ ਤੁਹਾਡੀ ਕੀ ਮੰਗ ਆ?
ਇਹਨੂੰ ਆਹ ਸਜ਼ਾ ਮਿਲਣੀ ਚਾਹੀਦੀ ਹੈ।
ਕਿਹਨੂੰ?
ਮਿੱਠੂ ਨੂੰ, ਜਨਾਨੀ ਨੂੰ।
ਠੀਕ ਹੈ,
ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ।
ਨਹੀਂ, ਉਹ ਚਲੋ ਉਹ ਤਾਂ ਇਹਨੂੰ ਰਹਿਣ ਦੇ ਤੇ ਇਹਨੂੰ ਭਜਾਉਣਾ ਚਾਹੀਦਾ ਸ਼ਹਿਰ ਵਿੱਚ।
ਕਿੱਥੇ ਰਹਿੰਦੇ ਇਸ ਕਰਕੇ ਤੁਹਾਡਾ ਬੇਟਾ ਵਾ।
ਚਲੋ ਠੀਕ ਠੀਕ ਹੈ।
ਉਹਨੂੰ ਭਜਾਉਣਾ ਚਾਹੀਦਾ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਵੀ ਜੀ।
ਠੀਕ ਹੈ ਜੀ। ਸਰ, ਕੀ ਕਰਦੇ ਹੋ ਤੁਸੀਂ?
ਮੈਂ ਸਕੂਟਰ ਮੋਟਰਸਾਈਕਲ ਦਾ ਕੰਮ ਕਰਦਾ ਜੀ ਫੁਹਾਰਾ ਚੌਂਕ 'ਚ।
ਅੱਜ ਜਿਹੜਾ ਇੱਕ ਲੜਕੀ ਨੂੰ ਕੁੱਟਮਾਰ ਕਰਕੇ ਇੱਥੇ ਦਾਖਲ ਹੋਈ ਆ, ਨਾਬਾਲਗ ਲੜਕੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਬਾਬੇ ਸੋਨੂ ਦੇ ਪਿਤਾ ਜੀ ਆ, ਇਹ ਭਰਾ ਵਾ, ਭਰਜਾਈ ਆ, ਉਹਨਾਂ ਨੂੰ ਇਹਨਾਂ ਨਾਲ ਲੜਾਈ ਹੋਈ ਸੀ ਜਾਂ ਜੋ ਕੁਛ ਵੀ ਹੋਇਆ ਸੀ ਇਹਨਾਂ ਨਾਲ ਕਰਦੇ।
ਅੱਛਾ, ਹਾਂ, ਠੀਕ ਹੈ।
ਕੁੜੀ ਨੂੰ ਤੇ ਵਿਚਾਰੀ ਨੂੰ ਕਦੋਂ ਇਹਨਾਂ ਨੇ ਕੁੱਟਿਆ ਜਾਂ ਕਦੋਂ ਮਾਰਿਆ, ਉਹ ਤਾਂ ਕੰਮ ਕਰਨਾ ਹੀ ਨਹੀਂ ਸੀ ਚਾਹੀਦਾ ਇਹਨਾਂ ਨੂੰ।
ਹੂੰ, ਤੇ ਇਸ ਤੋਂ ਪਹਿਲਾਂ ਵੀ ਕੋਈ ਲੜਾਈ ਝਗੜੇ ਦੇ ਕੁੱਟਮਾਰ ਹੁੰਦੀ ਹੈ?
ਇਹ ਇਹਨਾਂ ਦਾ ਲੜਾਈ ਝਗੜਾ ਘਰ ਦੇ ਵਿੱਚ ਕਈ ਵਾਰੀ ਹੋਇਆ ਜੀ।
ਹਾਂ ਹਾਂ।
ਇਹਨਾਂ ਦੇ ਪਿਤਾ ਦੇ ਨਾਲ ਲੜਾਈ ਹੋਈ।
ਤੇ ਫਿਰ ਇਹੋ ਜਿਹੀ ਜਗ੍ਹਾ ਦੇ ਉੱਪਰ ਕੀ ਬਹਿਣ ਦਾ ਫਾਇਦਾ ਕੀ? ਬਾਬੇ ਕਹਿੰਦੇ ਆ ਕਿ ਆਪਣੀ ਜ- ਘਰੇ ਲੜਾਈ ਹੋਵੇ ਤੇ ਆਪਾਂ ਲੋਕਾਂ ਨੂੰ ਜਾ ਕੇ ਸ਼ਿਕਸ਼ਾ ਦਈਏ, ਕਿ ਸ਼ੋਭਾ ਦਿੰਦੀ ਆ?
ਹਾਂ, ਨਹੀਂ ਜੀ ਨਹੀਂ, ਇਹ ਸ਼ੋਭਾ ਨਹੀਂ ਦਿੰਦੀ ਜੀ। ਘਰ ਦੇ ਵਿੱਚ ਆਪਾਂ ਘਰਦਿਆਂ ਦੇ ਨਾਲ ਤੇ ਲੜਾਈ ਝਗੜਾ ਕਰਦੇ ਹਾਂ, ਬਾਹਰ ਲੋਕਾਂ ਨੂੰ ਆਪਾਂ ਕਹਿੰਦੇ ਵੀ ਏਦਾਂ ਵਾ ਉਦਾਂ ਵਾ।
ਤੁਸੀਂ ਬਾਬਾ ਜੀ ਨਾਲ ਕਿੱਦਾਂ ਵਾਕਫ ਹੋ?
ਮੈਂ ਬਾਬਾ ਬਾਬਾ ਜੀ ਬਣਾ ਬਣਾਇਆ ਮੈਂ ਬਾਬਾ ਜੀ ਉਹਨਾਂ ਨੂੰ।
ਅੱਛਾ ਅੱਛਾ।
ਮੇਰੇ ਨਾਲ ਤਾਂ ਬਚਪਨ ਦੀ ਯਾਰੀ ਸੀ ਉਹਨਾਂ ਦੀ, ਮੇਰੇ ਅੱਖਾਂ ਦੇ ਸਾਹਮਣੇ ਬਾਬਾ ਜੀ ਬਣੇ ਆ।
ਤੁਹਾਡੇ ਹੁੰਦੇ ਵੀ ਕੋਈ ਗਲਤ ਕੰਮ ਹੋਇਆ?
ਸਾਡੇ ਉਹਨਾਂ ਗਲਤ ਕੰਮ ਹੋਇਆ ਮੇਰੇ, ਮੈਂ ਜਦੋਂ ਯਾਰੀ ਛੱਡੀ ਇਹਨਾਂ ਨਾਲ ਘਰ ਦੇ ਵਿੱਚ ਸਾਰੇ ਪਰਿਵਾਰ ਨਾਲ ਲੜਾਈ ਝਗੜਾ ਉਹਨਾਂ ਦਾ ਹੁੰਦਾ ਹੀ ਰਹਿੰਦਾ।
ਯਾਰੀ ਕੋ ਛੱਡੀ?
ਯਾਰੀ ਤੇ ਮੈਂ ਕਾਰੋਬਾਰ ਵਾਲਾ ਬੰਦਾ, ਮੈਂ ਬਾਬੇ ਦੇ ਨਾਲ ਘੁੰਮਣ ਫਿਰਨ ਵਾਲਾ ਬੰਦਾ ਨਹੀਂ।
ਉਹਨਾਂ ਨੇ ਇਹ ਨਹੀਂ ਕਿ ਤੁਹਾਨੂੰ ਅਸੀਂ ਬ- ਦੋਨੇ ਰਲ ਕੇ ਸੀਟ ਤੇ ਬਹਿ ਚੱਲਦੇ?
ਉਹ ਮੈਨੂੰ ਕਹਿੰਦੇ ਸੀ ਤੂੰ ਮੇਰੇ ਨਾਲ ਰਿਹਾ ਕਰਨਾ ਵਾ, ਸਾਰਾ ਕੁਝ ਆਪਾਂ ਰਲ ਮਿਲ ਕੇ ਕਰਿਆ ਕਰਾਂਗੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਕਰਨਾ।
ਆਹ ਜਿਹੜੀ ਇਹਨੇ ਭਤੀਜੀ ਕੁੱਟੀ ਆ, ਇਹ ਤੁਹਾਡੇ ਸਾਹਮਣੇ ਕੁੱਟਿਆ ਸੀ ਇਹਨੂੰ?
ਨਹੀਂ ਜੀ, ਮੈਂ ਮੇਲੇ ਤੇ ਮੈਂ ਗਿਆ ਹੀ ਨਹੀਂ। ਇਹ ਤਾਂ ਮੇਲੇ ਤੇ ਉਹਨਾਂ ਦੇ ਬੁੱਧਵਾਰ ਮੇਲਾ ਸੀ, ਕਿਤੇ ਕੋਈ ਏਦਾਂ ਗੱਲਬਾਤ ਹੋਈ ਇਹਨਾਂ ਦੀ।
ਠੀਕ ਹੈ।
ਹਾਂਜੀ।
ਨਾਮ ਆ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਜੀ ਸੋਨੂ ਬਾਬਾ ਜੀ।
ਬਾਬਾ, ਪੂਰਾ ਨਾਮ ਜੀ ਤੁਹਾਡਾ?
ਹਾਂਜੀ, ਸੁਰਜਨ ਸਿੰਘ ਮੇਰਾ ਨਾਮ ਹੈ ਜੀ।
ਬਾਬਾ ਜੀ, ਤੁਹਾਡੇ ਅੱਜ ਪਰਿਵਾਰਕ ਮੈਂਬਰ ਜਿਹੜੇ ਸਿਵਲ ਹਸਪੀਟਲ ਜੇਰੇ ਇਲਾਜ ਆ, ਤੁਹਾਡੀ ਭਤੀਜੀ, ਤੇ ਉਹਨਾਂ ਦੇ ਮਾਪਿਆਂ ਤੇ ਤੁਹਾਡੇ ਫਾਦਰ ਸਾਹਿਬ ਦਾ ਆਰੋਪ ਆ ਕਿ ਤੁਸੀਂ ਉਹਨਾਂ ਨੂੰ ਕੁੱਟਿਆ ਮਾਰਿਆ, ਤੁਹਾਡੀ ਜਿਹੜੀ ਵਾਈਫ ਨੇ।
ਹਾਂਜੀ ਹਾਂਜੀ। ਦੇਖੋ ਜੀ, ਅਹ ਪਹਿਲੀ ਗੱਲ ਤੇ ਇਹ ਹੈ ਕਿ ਮੈਂ ਹਰ ਸਾਲ ਇਹ ਜਿਹੜਾ ਭੰਡਾਰਾ ਮਨਾਉਂਦਾ ਬਾਬਾ ਖੇਤਰਪਾਲ ਜੀ ਦਾ, ਇਹ ਚੌਦਵਾਂ ਭੰਡਾਰਾ ਹੋਇਆ ਜੀ ਬਾਬਾ ਖੇਤਰਪਾਲ ਜੀ ਦਾ।
ਠੀਕ ਹੈ।
ਪਹਿਲਾਂ ਮੈਂ ਪਿੰਡ ਮਨਾਉਂਦਾ ਸੀ, ਹੁਣ ਮੈਂ ਨਰੋਤਮ ਵਿਹਾਰ ਦੇ ਵਿੱਚ ਕੋਠੀ ਲਿੱਤੀ ਹੈ, ਹੁਣ ਮੈਂ ਇੱਥੇ ਮਨਾਉਂਦਾ ਵਾਂ ਭੰਡਾਰਾ।
ਠੀਕ ਹੈ।
ਨਰੋਤਮ ਵਿਹਾਰ।
ਠੀਕ ਹੈ ਜੀ।
ਹਾਂਜੀ, ਸੁੰਦਰ ਨਗਰ, ਸੁੰਦਰ ਨਗਰ ਨਰੋਤਮ ਵਿਹਾਰ।
ਕਦੋਂ ਹੁੰਦਾ, ਕਿਹੜੀ ਤਰੀਕ ਨੂੰ ਹੁੰਦਾ?
ਇਹ ਹੁੰਦਾ ਬਾਰਾਂ ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ। ਤੇ ਮੇਰਾ ਪਰਿਵਾਰ ਜਿਹੜਾ ਹੈ ਇਸ ਸਿਸ- ਜਦੋਂ ਦਾ ਮੈਂ ਇਸ ਲੀਲਾ ਦੇ ਵਿੱਚ ਲੱਗਾ ਵਾਂ, ਮਹਾਰਾਜ ਦੇ ਚਰਨਾਂ ਨਾਲ ਲੱਗਾ ਹਾਂ, ਉਦੋਂ ਤੋਂ ਹੀ ਮੇਰਾ ਪਰਿਵਾਰ ਮੇਰੇ ਖਿਲਾਫ ਖੜਾ ਵਾ। ਆ ਹੁਣ ਤੋਂ ਪਹਿਲਾਂ ਵੀ ਅ, ਕਾਫੀ ਕੰਪਲੇਂਟਾਂ।
ਤੋਂ ਤੁਸੀਂ ਗੱਦੀ ਤੇ?
ਮੈਨੂੰ ਸੋਲਾਂ ਸਤਾਰਾਂ ਸਾਲ ਹੋ ਚਲੇ।
ਇਹ ਜਿਹੜੀ ਮੁੱਖ ਗੱਦੀ ਹੈ, ਡੀਸੀ ਦਫ਼ਤਰ ਜਾਂ ਡੀਸੀ ਕੋਠੀ ਹੈ ਕਪੂਰਥਲੇ ਚ?
ਅ, ਹਾਂਜੀ, ਇਹ ਡੀਸੀ ਦੀ ਕੋਠੀ ਦੇ ਅੰਦਰ ਬਾਬਾ ਖੇਤਰਪਾਲ ਜੀ ਦਾ ਦਰਬਾਰ ਆ।
ਠੀਕ ਹੈ ਜੀ।
ਉੱਥੇ ਮੈਂ ਗੱਦੀ ਨਸ਼ੀਨ ਆ।
ਕਿੰਨੀ ਦੇਰ ਤੋਂ?
ਉੱਥੇ ਵੀ ਸੋਲਾਂ ਸਤਾਰਾਂ ਸਾਲ ਹੀ ਹੋ ਚਲੇ ਗੱਦੀ ਬੈਠੇ ਨੂੰ।
ਠੀਕ ਹੈ।
ਡੀਸੀ ਕੋਠੀ ਕਪੂਰਥਲਾ?
ਹਾਂਜੀ, ਕਪੂਰਥਲਾ ਜੀ।
ਠੀਕ ਹੈ ਜੀ। ਇਹ ਲੜਾਈ ਝਗੜਾ ਉੱਥੇ ਹੋਇਆ ਕਿ ਕਿੱਥੇ ਹੋਇਆ ਤੁਹਾਡਾ?
ਤੇ ਬਾਪੂ ਜੀ,
ਨਹੀਂ ਨਹੀਂ, ਇਹ ਲੜਾਈ ਝਗੜਾ ਮੇਰੇ ਘਰ ਹੋਇਆ ਜੀ।
ਕਿ ਕਿਸ ਗੱਲ ਤੋਂ ਲੜਾਈ ਹੋਈ ਆ?
ਠੀਕ ਹੈ ਜੀ।
ਇਹ ਲੜਾਈ ਇਸ
ਆਰੋਪ ਲੱਗ ਰਹੇ ਆ ਗੰਭੀਰ ਵੀ।
ਇਹ ਇਦਾਂ ਹੋਇਆ ਜੀ, ਜਦੋਂ ਭੰਡਾਰਾ ਚੱਲ ਰਿਹਾ ਸੀ ਨਾ, ਤੇ ਬਾਬਾ ਖੇਤਰਪਾਲ ਜੀ ਦਾ ਜੋ ਅਹ, ਲੰਗਰ ਭੰਡਾਰਾ ਚੱਲਿਆ, ਲੰਗਰ ਭੰਡਾਰਾ ਕਰਕੇ ਤੇ ਮੇਰਾ ਭਰਾ ਕਿਤੇ ਖਾ ਪੀ ਕੇ ਆ ਗਿਆ। ਖਾ ਪੀ ਕੇ ਆਣ ਕੇ ਉਹਨੇ ਡਿਮਾਂਡ ਕੀਤੀ ਕਿ ਭਰਾ ਮੈਨੂੰ ਇੱਕ ਹੋਰ ਪੀਣ ਵਾਸਤੇ ਬੋਤਲ ਚਾਹੀਦੀ ਆ। ਮੈਂ ਕਿਹਾ ਵੀਰੇ, ਅਸੀਂ ਹੁਣ ਨਹੀਂ ਦੇ ਸਕਦੇ ਤੈਨੂੰ, ਪਹਿਲੀ ਗੱਲ ਤਾਂ ਆਪਾਂ ਭੰਡਾਰੇ ਵਿੱਚ ਇਦਾਂ ਦਾ ਚੀਜ਼ ਨੂੰ ਆਪਾਂ ਨਹੀਂ ਚਲਾ ਸਕਦੇ। ਚਲੋ ਖਾਣ ਪੀਣ ਦਾ ਉਹ ਆਦੀ ਆ ਸ਼ੁਰੂ ਤੋਂ ਹੀ, ਉਹਨੇ ਖਾਧੀ ਪੀਤੀ ਲਿਆਂਦੀ, ਆਣ ਕੇ ਮੈਨੂੰ ਗਾਲੀ ਗਲੋਚ ਕਰਨ ਡਿਆ ਪਿਆ। ਜਿਹੜੇ ਵਿੱਚ ਮੈਂਬਰ ਬੈਠੇ ਸੀ, ਸੰਗਤ ਦੇ ਜੀ ਬੈਠੇ, ਉਹਨਾਂ ਨੂੰ ਸਮਝਾਇਆ ਵੀ ਵੀਰੇ ਤੂੰ ਆਪਣੇ ਭਰਾ ਨੂੰ ਏਦਾਂ ਗਾਲਾਂ ਨਾ ਕੱਢ, ਮੇਰੇ ਤੋਂ ਵੱਡਾ ਜੀ ਉਹ।
ਬਾਪੂ ਜੀ, ਉਹਨਾਂ ਦਾ ਆਰੋਪ
ਕੀ ਨਾਂ ਕੀ ਨਾਮ ਆ ਉਹਦਾ?
ਹਰਜਿੰਦਰ ਸਿੰਘ।
ਠੀਕ ਹੈ ਜੀ।
ਉਹਨਾਂ ਦਾ ਆਰੋਪ ਹੈਗਾ ਕਿ ਤੁਸੀਂ ਖੁਦ ਜਦੋਂ ਮੇਲਾ ਕਰਦੇ, ਮੇਲੇ ਦੇ ਵਿੱਚ ਸ਼ਰਾਬ ਵਗੈਰਾ ਚੱਲਦੀ ਆ ਜਾਂ
ਨਹੀਂ ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਜੇ ਕੋਈ ਸ਼ਰਾਬ ਚੱਲਦੀ, ਕੋਈ ਵੀਡੀਓ ਦੱਸ ਦਿਓ, ਕੋਈ ਬਣੀ ਹੋਈ ਵੀਡੀਓ ਦੱਸ ਦਿਓ।
ਜਿਹੜੀ ਤੁਹਾਡੀ ਭਤੀਜੀ ਆ, ਉਹਦੇ ਬਿਆਨ ਲਿੱਤੇ ਆ, ਉਹਨੇ ਇਹ ਕਿਹਾ ਵਾ ਕਿ ਤੁਸੀਂ ਤੇ ਤੁਹਾਡੀ ਜਿਹੜੀ ਵਾਈਫ ਆ ਤੇ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਸ਼ਰਾਬ ਪੀ ਕੇ ਅਕਸਰ ਕੁੱਟਦੇ ਮਾਰਦੇ ਉਹਨੂੰ।
ਹੂੰ ਦੇਖੋ ਜੀ, ਇਹ ਸੰਤ ਮਹਾਂਪੁਰਸ਼ਾਂ ਸ਼ਰਾਬ ਨਾਲ ਸਾਡਾ ਕੋਈ ਵਾਹ ਪੇਸ਼ ਨਹੀਂ ਗਾ, ਨਾ ਹੀ ਮੇਰੀ। ਪਹਿਲੀ ਗੱਲ ਤਾਂ ਬੰਦਾ ਬੀਬੀਆਂ ਤੇ ਛੱਡੋ, ਬਾਬ- ਅਹ ਜਿਹੜੇ ਗੱਦੀ ਨਸ਼ੀਨ ਸ਼ਖਸ ਹੁੰਦੇ ਆ ਨਾ, ਉਹ ਇਹਨਾਂ ਚੀਜ਼ਾਂ ਤੋਂ ਰਹਿਤ ਹੁੰਦੇ ਆ।
ਤੁਹਾਡੇ ਜਿਹੜੇ ਫਾਦਰ ਆ, ਉਹ ਵੀ ਇਹੀ ਕਹਿ ਰਹੇ ਕਿ ਸਾਨੂੰ ਕੁੱਟਦੇ ਮਾਰਦੇ ਬਹੁਤ ਆ ਤੁਹਾਡੀ ਜਿਹੜੀ ਵਾਈਫ ਆ।
ਨਹੀਂ ਸਾਹਿਬ, ਨਹੀਂ, ਕੋਈ ਇਦਾਂ ਦੀ ਚੱਕਰ ਨਹੀਂ ਗਾ, ਕੋਈ ਕੁਛ ਨਹੀਂ ਹੋਇਆ।
ਠੀਕ ਹੈ ਜੀ। ਤੇ ਜਿਹੜੀ ਹੁਣ ਕੁੜੀ ਇਲਾਜ ਕਰ ਰਹੀ ਹੈ, ਇਲਾਜ 'ਚ ਦਾਖਲ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਮੇਰਾ ਇਹ ਹੈ, ਮੇਰੀ ਬੱਚੀ ਹੈ, ਮੇਰੀ ਭਤੀਜੀ ਹੈ ਜੀ ਉਹ।
ਠੀਕ ਹੈ ਜੀ।
ਮੇਰੇ ਕੋਲ ਵੱਡੀਆਂ ਹੋਈਆਂ, ਮੇਰੀ ਗੋਦੀ ਖੇਡ ਕੇ ਉਹ ਵੱਡੀਆਂ ਪਲੀਆਂ ਹੋਈਆਂ ਵਾ।
ਦੇਖੋ, ਮੈਂ ਹਾਂਜੀ।
ਕੁੱਟਮਾਰ ਹੋਈ ਉਹਨਾਂ ਨਾਲ? ਕੁੱਟਮਾਰ ਹੋਈ ਲੜਕੀ ਨਾਲ?
ਨਹੀਂ, ਉਹਨਾਂ ਨਾਲ ਕੋਈ ਕੁੱਟਮਾਰ ਨਹੀਂ, ਉਹਨਾਂ ਨੇ ਆਪਣੇ ਆਪ ਕੁਝ ਇਦਾਂ ਦਾ ਕਰ ਲਿਆ ਹੋਵੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ।
ਬਾਬਾ ਜੀ, ਇਹ ਵਿਵਾਦ ਜਿਹੜਾ ਤੁਹਾਡਾ ਦੂਸਰੀ ਵਾਰੀ ਹੋ ਗਿਆ ਵਾ, ਇਹਦਾ ਕਾਰਨ ਨਹੀਂ ਲੱਭਿਆ ਵੀ ਵਿਵਾਦ ਹੁੰਦਾ?
I am Doctor Nilesh Sharma, house surgeon.
ਠੀਕ ਹੈ ਸਰ, ਤੁਹਾਡੇ ਇਸ ਵੇਲੇ ਐਮਰਜੈਂਸੀ ਵਿੱਚ ਕੇਸ ਆਇਆ ਕਿ ਲੜਕੀ ਦੀ ਨਾਬਾਲਗ ਆ, ਕੁੱਟਮਾਰ ਹੋਈ ਆ, ਉਹਦੇ ਬਾਰੇ ਕੀ ਮੈਡੀਕਲ ਰਿਪੋਰਟ ਆ?
ਹਾਂਜੀ, ਕੁੜੀ ਦੀ ਉਮਰ ਸਤਾਰਾਂ ਸਾਲ ਹੈਗੀ ਆ। ਕੁੜੀ ਆਈ ਸੀ, ਕੁਝ ਘੰਟੇ ਕੁ ਪਹਿਲਾਂ ਆਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੈਸੇ ਅਸੀਂ ਮੈਡੀਕਲੀ ਚੈੱਕ ਕੀਤੀ, ਫਿਟ ਹੈਗੀ ਵੈਸੇ ਤਾਂ।
ਠੀਕ ਹੈ ਜੀ।
ਕਹਿੰਦੀ ਦਰਦਾਂ ਦੀ ਆ, ਫਿਰ ਆਪਾਂ ਪੇਨ ਕਿਲਰਸ ਵਗੈਰਾ ਲਗਾਤੇ।
ਠੀਕ ਹੈ ਜੀ।
ਐਗਜ਼ਾਮੀਨੇਸ਼ਨ ਕੀਤੀ ਤੇ ਮੈਮ ਨੇ ਆ ਕੇ ਐਗਜ਼ਾਮੀਨੇਸ਼ਨ ਕੀਤੀ, ਕਹਿੰਦੇ ਸੀ ਪਰਚਾ ਕਟਾਉਣਾ ਹੈਗਾ। ਫਿਰ ਉਹਦੇ ਅਕੋਰਡਿੰਗ ਅਸੀਂ ਕੀਤੀ ਐਗਜ਼ਾਮੀਨੇਸ਼ਨ, ਕੋਈ ਇੰਜਰੀ ਵਗੈਰਾ ਤਾਂ ਦਿਖੀ ਨਹੀਂ ਐਸ ਸੱਚ।
ਠੀਕ ਹੈ ਜੀ।
ਪਰ ਅਲੈਜਡ ਹੈਗਾ ਕਿ ਪਰਸੋਂ ਹੋਇਆ ਰਾਤੀ ਫਿਰ।
ਬੱਚੇ ਦੇ ਮਾਪੇ ਦਾ ਕਹਿਣਾ ਕਿ ਕਾਫੀ ਕੁੱਟਿਆ ਉਹਦੇ ਸਿਰ ਤੇ, ਜਾਣੀ ਕਿ ਚਮੜੀ ਤੋਂ ਵਾਲ ਖਿੱਚੇ ਗਏ, ਮੁੰਦਰਾ।
ਬਾਲ ਦਾ ਕਹਿੰਦੇ ਪਏ ਹੈਗੇ ਆ, ਪਰ ਐਸ ਸੱਚ ਕੋਈ ਵੂੰਡ ਦਾ ਨਿਸ਼ਾਨ ਨਹੀਂ ਹੈਗਾ। ਫਾਈਲ ਬਣਵਾਈ, ਫਾਈਲ ਤੇ ਮੈਮ ਨੇ ਲਿਖਤਾ ਹੈਗਾ ਸ਼ਾਇਦ।
ਡਾਕਟਰ ਸਾਹਿਬ, ਇਹਦੇ ਵਿੱਚ ਕੋਈ ਐਕਸਰੇ ਵਗੈਰਾ ਦੀ ਜ਼ਰੂਰਤ ਹੈਗੀ ਹੈ?
ਹੱਲੇ ਤਾਂ ਕੋਈ ਲੋੜ ਨਹੀਂ ਹੈਗੀ ਇੱਦਾਂ, ਕਿਉਂਕਿ ਪੇਸ਼ੈਂਟ ਨੂੰ ਕੁਝ ਇੱਦਾਂ ਦੇ ਸਿੰਪਟਮ ਨਹੀਂ ਹੈਗੇ ਕਿ ਆਪਾਂ ਉਹਦਾ ਸਕੈਨ ਕਰਾਈਏ ਮੈਡੀਕਲੀ।
ਸਰ, ਨਾਬਾਲਿਗ ਨ- ਲੜਕੀ ਹੈ, ਕੋਈ ਮਿਸ ਹੈਪਨਿੰਗ ਹੋਰ ਤਾਂ ਨਹੀਂ ਕੋਈ ਇਦਾਂ ਦੀ ਗੱਲ?
ਇੱਦਾਂ ਦੀ ਕੋਈ ਤਾਂ ਨਹੀਂ ਰਿਪੋਰਟਡ ਤਾਂ ਨਹੀਂ ਹੈ ਹੱਲੇ, ਕੋਈ ਆਬਜ਼ਰਵਡ ਵੀ ਨਹੀਂ ਹੈਗੀ, ਆਬਜ਼ਰਵੇਸ਼ਨ ਵੀ ਇੱਦਾਂ ਦੀ।
ਯਾਨੀ ਕਿ ਸੱਟਾਂ ਗੁੱਝੀਆਂ ਲੱਗੀਆਂ ਕਹਿ ਸਕਦੇ ਹਾਂ।
ਨਹੀਂ, ਇੱਦਾਂ ਕਹਿ ਨਹੀਂ ਸਕਦੇ।
ਜੀ।
ਗੁੱਝੀਆਂ ਸੱਟਾਂ ਦੇਖੋ ਸਰ, ਸੋਜ ਪਈ।
ਸਵੈਲਿੰਗ ਆ, ਹੁਣ ਜੇ ਚੋਟ ਲੱਗਦੀ ਹੈ ਸਵੈਲਿੰਗ ਤਾਂ ਥੋੜੀ ਜਿਹੀ ਰਹਿੰਦੀ ਹੈ, ਠੀਕ ਹੈ ਨਾ? ਕੋਈ ਹੱਥ ਵੱਜ ਮੇਰਾ, ਹੱਲੇ ਤਾਂ ਇੱਦਾਂ ਦਾ ਹੀ ਲੱਗਦਾ ਵਾ।
ਠੀਕ ਹੈ।
ਠੀਕ ਹੈ ਜੀ।
Thank you.
Thank you ਜੀ।